ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਕਹਾਵਤ ਅਸੀਂ ਸਾਰਿਆਂ ਨੇ ਸੁਣੀ ਹੈ, ਪਰ ਇਸ ਦੇ ਉਲਟ ਅੱਜ ਇੱਕ ਬਜ਼ੁਰਗ ਬਾਪ ਨੇ ਆਪਣੀ ਹੀ ਧੀ ਦੇ ਉੱਤੇ ਧੋਖੇ ਦੇ ਨਾਲ ਜ਼ਮੀਨ ਹੜਪਣ ਦੇ ਆਰੋਪ ਲਗਾਏ ਨੇ। ਜੀ ਹਾਂ, ਇਹ ਮਾਮਲਾ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਹੈ, ਜੋ ਕਿ ਅੰਮ੍ਰਿਤਸਰ ਦੇ ਪਿੰਡ ਚੱਬੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਬਜ਼ੁਰਗ ਪਿਓ ਨੇ ਆਪਣੀ ਹੀ ਧੀ ਤੇ ਉੱਤੇ ਧੋਖੇ ਦੇ ਨਾਲ ਅ, ਜ਼ਮੀਨ ਹੜਪਣ, ਜਿਹੜੀ ਕਿ ਜਾਇਦਾਦ ਹੜਪਣ ਦੇ ਆਰੋਪ ਲਗਾਏ ਨੇ। ਕਿਹਾ ਜਾ ਰਿਹਾ ਹੈ ਕਿ ਇਹ ਬਜ਼ੁਰਗ ਪਿਓ ਦਿਹਾੜੀਆਂ ਲਗਾ ਕੇ, ਅ, ਕਮੇਟੀਆਂ ਭਰ ਕੇ ਆਪਣੀ ਧੀ ਨੂੰ ਸਰਕਾਰੀ ਨੌਕਰੀ ਤੇ ਲਾਇਆ ਸੀਗਾ ਤੇ ਹੁਣ ਉਹ ਉਸਦੀ ਜਾਇਦਾਦ ਧੋਖੇ ਦੇ ਨਾਲ ਹੜਪਣ ਦੇ ਉਸਦੇ ਉੱਤੇ ਆਰੋਪ ਲਗਾਏ ਨੇ। ਇਸ ਦੇ ਦੌਰਾਨ ਸਾਡੇ ਮੌਜੂਦ ਪੱਤਰਕਾਰ ਦੇ ਨਾਲ ਗੱਲਬਾਤ ਦੇ ਦੌਰਾਨ ਇਸ ਪਰਿਵਾਰ ਨੇ, ਪੀੜਤ ਪਰਿਵਾਰ ਨੇ ਕੀ ਕੁਝ ਕਿਹਾ ਹੈ, ਕੀ ਕੁਝ ਮਾਮਲਾ ਹੈ ਪੂਰਾ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਇਸ ਤੋਂ ਬਾਅਦ ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪਿੰਡ ਚੱਬਾ, ਕੁਲਵਿੰਦਰ ਸਿੰਘ ਨਾਮ ਮੇਰਾ।
ਹੂੰ ਕੀ ਮਸਲਾ ਕੀ?
ਮਸਲਾ ਇੱਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ, ਉਹਦਾ ਨਾਮ ਬਲਜੀਤ ਕੌਰ ਆ।
ਕੀ ਨਾ ਹੂੰ
ਉਹ ਸਰਕਾਰੀ ਨੌਕਰੀ ਕਰਦੀ ਆ, ਜਦੋਂ ਜਦ ਕਿ ਉਹ ਨਰਸ ਦੀ।
ਨਰਸ ਦੀ
ਉਹਨੂੰ ਇੱਦਾਂ ਵਾ ਕਿ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ 'ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਅਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇੱਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਏ ਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਹਾਂ ਅਤੇ ਉਹ ਮਤਲਬ ਕਿ ਸਾਨੂੰ ਜਿਹੜੀ ਉਹ ਬਦਨਾਮੀ ਹੁੰਦੀ ਆ। ਅਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾਂ ਕਰਵਾ ਲਈ ਆ ਧੋਖੇ ਧੜੀ ਦੇ ਨਾਲ। ਧੋਖੇ ਧੜੀ ਦੇ ਨਾਲ ਨਾਂ ਕਰਾ ਕੇ, ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ, ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ 'ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਅਤੇ ਜਾ ਕੇ ਅਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਅਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਅਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇ ਧੜੀ ਨਾ ਕਰਾ। ਅਤੇ ਇੱਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ ਪੰਦਰਾਂ ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ ਅਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ ਪੰਦਰਾਂ ਲੱਖ ਕਿਸੇ ਨੇ ਫੜਾਇਆ ਹੋਵੇ।
ਤੂੰ ਗਵਾਹ ਨਹੀਂ ਗਵਾਹ
ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਸਾਡੇ ਨਾਲ ਜੋ ਧੋਖਾਧੜੀ ਹੋਣ ਆ, ਪੰਦਰਾਂ ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, ਛੇ ਮਰਲੇ ਜਗ੍ਹਾ ਉਹ 'ਚ ਆ, ਤਿੰਨ ਮਰਲੇ ਇਹ 'ਚ ਮੈਂ ਰਹਿੰਦਾ ਵਾਂ। ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ ਉਹ ਉਹਨੂੰ ਪੈਂਦੀ ਵੀ ਆ ਅਤੇ ਰਹਿੰਦੀ ਇੱਦਾਂ ਬਾਹਰ ਬੂਰ ਰਹੀ ਜਾਂਦੀ, ਕਦੀ ਦਸ ਦਿਨ ਪੰਦਰਾਂ ਦਿਨ ਕਿਤੇ, ਦਸ ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦਾਬੇ ਛਾਬੇ ਮਾਰਦੀ ਆ।
ਪੁਲਿਸ ਨੂੰ
ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੜੱਪਦੀ ਇੱਦਾਂ ਕਰਦੀ ਆ। ਉਹ ਆਂਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਤੁਹਾਡੀ ਜਾਇਦਾਦ ਕੋਈ ਇੱਦਾਂ।
ਕੀ
ਮਤਲਬ ਕਿ ਬਜ਼ੁਰਗ ਮੇਰਾ ਡੈਡੀ ਅਨਪੜ੍ਹਤਾ ਹੈਗੀ ਆ, ਪਿੰਡ ਮਤਲਬ ਕਿ ਸਾਡੀ ਸਾਰੀ ਗਵਾਹੀ ਭਰਦਾ ਇਸ ਚੀਜ਼ ਦੀ ਵੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਜਗ੍ਹਾ ਸਾਨੂੰ ਮਿਲ ਜਾਵੇ।
ਠੀਕ।
ਹਾਂਜੀ।
ਮੇਰਾ ਨਾਮ ਸਤਨਾਮ ਸਿੰਘ ਆ,
ਹੂੰ।
ਪਿੰਡ?
ਪਿੰਡ ਮੇਰਾ ਚੱਬਾ ਵਾ,
ਹੂੰ।
ਕੀ ਮੁਸ਼ਕਿਲ ਹੈ?
ਚੜ੍ਹਦੀ ਪੱਤੀ ਆ। ਅਤੇ ਮੁਸ਼ਕਿਲ ਇਹ ਜਿਹੜੀ ਮੇਰੀ ਬ- ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਹੂੰ। ਕਿੰਨਾ ਥਾਂ?
ਖਾਂ ਥਾਂ ਮੇਰਾ ਹੈਗਾ ਛੇ ਮਰਲੇ, ਛੇ ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ।
ਹੂੰ।
ਮੈਂ ਵੀ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵ- ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਅਤੇ ਸਾਨੂੰ ਕੋਈ ਡੱਕੇ ਨਾ, ਅਤੇ ਅਸੀਂ ਅਸੀਂ ਡੱਕਦੇ ਹਾਂ ਅਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਹੂੰ।
ਥਾਂ
ਪਰ ਉਹ ਕਹਿੰਦੀ ਉਹ ਕਹਿੰਦੀ ਮੈਂ ਪੈਸੇ ਦਿੱਤੇ ਪੰਦਰਾਂ ਲੱਖ ਰੁਪਈਆ।
ਨਹੀਂ ਭਾਵੇਂ ਮੈਨੂੰ ਭਾਵੇਂ ਨਹੀਂ ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ 'ਤੇ ਆ।
ਹੂੰ।
ਕਿਹਨੇ ਕੀਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂ ਝੂਠਾ ਹੀ ਆਪਣਾ ਉਹਨਾਂ ਨਾਲ ਲਿਖਾ ਲਿਆ, ਮੈਨੂੰ ਤਾਂ ਮੈਂ ਪੜ੍ਹਿਆ।
ਹੂੰ।
ਉਹਨੇ ਕਿਤੇ ਆਂਦੀ ਮੈਂ ਨੌਕਰੀ 'ਤੇ ਲੱਗਣਾ ਤਾਂ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਅਤੇ ਮੈਂ ਅੰਗੂਠਾ ਲਾ ਤਾ ਅਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਹੂੰ। ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ।
ਹੂੰ।
ਮੈਨੂੰ ਆਂਦੀ ਪੰਦਰਾਂ ਲੱਖ ਤੈਨੂੰ ਦਿੱਤਾ ਵਾ, ਝੂਠਾ ਹੀ ਆਖੀ ਜਾਂਦੀ ਆ।
ਹੂੰ।
ਹੁਣ ਅਸੀਂ ਮੈਂ ਬਾਹਰ ਫਿਰਨ ਰਹੇ ਅਸੀਂ
ਕਿਉਂ?
ਬਾਹਰ ਪੁਲਿਸ ਲਈ ਫਿਰਦੀ ਸਾਡੇ ਮਗਰ।
ਹੂੰ। ਕੀ ਕਹਿੰਦੀ ਪੁਲਿਸ?
ਪੁਲਿਸ ਆਂਦੀ ਆਪਣਾ ਉਹਨੂੰ ਵਾੜਿਆ ਵਾ,
ਹੂੰ।
ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ।
ਹੂੰ।
ਤਾਂ ਅਸੀਂ ਗਏ ਆਪਣਾ ਪਾ- ਚਾਬੀਆਂ ਲੈਣ ਉਹਨਾਂ ਕੋਲ ਮਿਲਤ ਤਰਲੇ ਨਾਲ, ਉਹ ਆਂਦੇ ਨਹੀਂ ਐ ਨਹੀਂ ਚਾਬੀਆਂ ਕੁੜੀ ਕੋਈ ਆ।
ਹੂੰ। ਕੀ ਕਰਦੀ ਆ?
ਇਹ ਨੌਕਰੀ ਕਰਦੀ ਆ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ।
ਕਾਹਦੀ?
ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ? ਪੁਲਿਸ ਕੋਲ ਕੀ ਮੰਗ ਕਰਦੇ ਹੋ?
ਪੁਲਿਸ ਕਹਿੰਦਾ ਯਾਰ ਨੇ ਤਾਂ ਸਾਨੂੰ ਨਾ ਮਾਫੀ ਦਿਓ ਅਤੇ ਸਾਡਾ ਥਾਂ ਦਵਾਓ
ਹੂੰ।
ਇਹਦੇ ਕੋਲੋਂ, ਬਸ ਇਹ ਸਾਡੀ ਇਹੋ ਹੀ ਮੰਗ ਆ।
ਹੂੰ।
ਠੀਕ।
ਅੱਛਾ, ਮੈਂ ਮੇਰਾ ਨਾਂ ਹੈਗਾ ਸਤਨਾਮ ਸਿੰਘ, ਪਿੰਡ ਮੇਰਾ ਚੱਬਾ।
ਹਾਂਜੀ, ਪਿੰਡ? ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਜਿਹੜੀ ਕੁ- ਕੁੜੀ ਆ ਮੇਰੀ, ਉਹਦੇ ਨਾਲ ਬਲਜੀਤ ਕੌਰ, ਉਹ ਮੁੜ ਕੇ ਮੇਰੇ ਨਾਲ ਧੋਖਾ ਕਰਨ ਡਈ ਆ।
ਕੀ ਨਾਂ ਹੈ? ਹੂੰ। ਕਾਹਦਾ ਧੋਖਾ ਕੀਤਾ ਨਾ?
ਮੇਰੀ ਜਗ੍ਹਾ ਲੈਣ ਡਈ ਆ, ਜਗ੍ਹਾ ਲੈਣ ਡਈ ਆ ਮੇਰੀ।
ਕੀ ਬਣਾ ਜਗ੍ਹਾ 'ਚ?
ਹੂੰ, ਜਗ੍ਹਾ ਆਪਾਂ ਬਣਾਈ ਆ ਸਾਰੀ, ਜਗ੍ਹਾ ਬਣਾਈ ਆ ਸਾਰੀ, ਅਤੇ ਉਹ ਬਹੁਤ ਬਾਹਰ ਅੰਦਰ ਫਿਰਦੀ ਆ।
ਉਹਨੇ ਧੋਖੇਧੜੀ ਦੇ ਨਾਲ ਇੱਕ ਇਹ ਅਨਪੜ੍ਹਤਾ ਹੈਗੀ ਆ,
ਧੋਖ
ਹੂੰ।
ਅਨਪੜ੍ਹਤਾ ਹੈਗੀ ਆ, ਮੈਂ ਅਨਪੜ੍ਹਤਾ ਹੀ ਹਾਂ।
ਅਨਪੜ੍ਹਤਾ ਡੈਡੀ ਡੈਡੀ ਮੇਰਾ ਅਨਪੜ੍ਹਤਾ ਵਾ, ਕਿਉਂਕਿ ਇਹਨੇ ਅਨਪੜ੍ਹਤਾ ਕਰਕੇ ਉਹਨੇ ਲਿਖਾ ਲਿਆ ਇਹਦੇ ਕੋਲ, ਪਤਾ ਨਹੀਂ ਇਹਨੇ ਪੈਗ ਲਾਇਆ ਸੀ ਕਿੱਦਾਂ ਵਾ, ਇਹਨੇ ਲਿਖਾ ਲਿਆ ਵਾ। ਤੇ ਉਹ ਕਹਿੰਦੀ ਕਿ ਮੈਂ ਪੰਦਰਾਂ ਲੱਖ ਦੀ ਜਗ੍ਹਾ ਇਹਦੇ ਕੋਲ ਮੁੱਲ ਲਈ ਆ, ਕਿਉਂਕਿ ਜਿਹਦੇ ਵਿੱਚ ਸਾਡਾ ਪਿੰਡ ਗਵਾਹੀ ਭਰਦਾ ਕਿਹਦੇ ਸਾਹਮਣੇ ਇਹਨੇ ਪੰਦਰਾਂ ਲੱਖ ਲਿਆ ਵਾ।
ਹੂੰ।
ਕੋਈ ਪੰਦਰਾਂ ਲੱਖ ਨਹੀਂ ਲਿਆ ਵੀ ਸਾਨੂੰ ਕੋਈ ਪੰਦਰਾਂ ਲੱਖ ਦਾ ਸਾਡੇ ਪਿੰਡ ਦਾ ਬੰਦਾ ਸਾਬਤ ਕਰਾ ਦੇ ਜਿਹਦੇ ਹੁੰਦਿਆਂ ਦਿੱਤੇ ਆ, ਕਿਉਂਕਿ ਉਹਦੇ ਵਿੱਚ ਗਵਾਹ ਤੇ ਹੋਣਗੇ ਨਾ।
ਹੂੰ। ਹੂੰ।
ਕਿਉਂਕਿ ਉਹ ਕੁੜੀ ਕਰਦੀ ਆ ਧੋਖੇ ਧੜੀ। ਸਾਡੇ ਜਿੰਨੇ ਰਿਸ਼ਤੇਦਾਰ ਚਲੋ ਉਹਨਾਂ ਨੂੰ ਪਤਾ ਇਹ ਚੀਜ਼ ਦਾ ਵੀ ਇਹਨਾਂ ਨੇ ਨਹੀਂ ਇਹ ਚੰਗ ਕੀਤੇ। ਉਹਦੇ ਲੈ ਜਿਹੜੇ ਲੱਛਣ ਆ ਉਹਦੇ ਕੁਝ ਗਲਤ ਆ, ਕੁਝ ਬੰਦਿਆਂ ਦੇ ਨਾਲ ਇਹਦੇ ਰਹਿਣ ਬਹਿਣ ਹੈਗੇ ਆ ਜਿਨ੍ਹਾਂ ਦੇ ਨਾਲ ਉਹਦੇ ਜਿੱਥੇ ਜਿੱਥੇ ਤੱਕ ਸਾਨੂੰ ਪਤਾ ਲੱਗਦਾ ਵਾ। ਤੇ ਅਸੀਂ ਜਦੋਂ ਉਹਨੂੰ ਰੋਕਦੇ ਆ ਉਸ ਬੰਦਿਆਂ ਦੇ ਨਾਲੋਂ ਵੀ ਤੂੰ ਬੰਦਿਆਂ ਦੇ ਨਾਲ ਫਿਰਦੀ ਤੁਰਦੀ ਤੇ ਸਾਨੂੰ ਪਿੰਡ ਦੇ ਵਿੱਚ ਲਾਂਭੇ ਦਿੰਦੇ, ਲੋਕ ਗੱਲਾਂ ਕਰਦੇ ਆ। ਤੇ ਜਦੋਂ ਅਸੀਂ ਗੱਲਾਂ ਉਹਨੂੰ ਕਰਦੇ, ਸਾਡੇ ਤੇ ਚੁੱਕ ਦਰਖਾਸਤਾਂ ਦਿੰਦੀ, ਕਦੀ ਸੀ ਡਿਵੀਜ਼ਨ, ਕਦੀ ਇੱਥੇ ਚਾਟੀ ਪਿੰਡ ਉੱਤੋਂ ਫੋਨ ਕਰਾ ਦਿੰਦੀ ਆ, ਪਤਾ ਨਹੀਂ ਕਿੰਨੇ ਕਿੰਨੇ। ਸਾਡੀ ਗੱਲ ਥਾਣੇ ਵਾਲੇ ਵੀ ਨਹੀਂ ਸੁਣਦੇ, ਨਾ ਸੀ ਡਿਵੀਜ਼ਨ ਵਾਲਿਆਂ ਸੁਣੀ, ਨਾ ਸਾਡੀ ਚਾਟੀ ਪਿੰਡ ਵਾਲਿਆਂ ਸੁਣੀ।
ਹੂੰ।
ਡੈਡੀ ਨੂੰ ਦੁਨੀਆ ਦੇ ਮੁੰਡਿਆਂ ਦਾ ਬੰਦ ਆ, ਸਾਡੇ ਕੋਲ ਕਿਤੇ ਕਿੰਨੀ ਕੁ ਜਗ੍ਹਾ, ਤਿੰਨ ਨੰਬਰ ਲਾਏ ਆ।
ਨਹੀਂ, ਬਾਪ ਬਾਪੂ ਨੇ ਨੌਕਰੀ ਲਵਾ ਕੇ ਦਿੱਤਾ ਇਹਨੂੰ?
ਬਾਪੂ ਨੇ ਨੌਕਰੀ ਲਵਾ ਕੇ ਦਿੱਤਾ ਵਾ ਤੇ ਕਮੇਟੀਆਂ ਚੁੱਕ ਚੁੱਕ ਕੇ ਉੱਤੇ ਪਿੱਛੇ ਪੈਸੇ ਪਿੱਦੀ ਕੋਰਸ ਕਰਾਇਆ ਇਹਨੂੰ, ਉਹਦੇ ਵਿੱਚ ਮੈਂ ਵੀ ਜਾਂਦਾ ਰਿਹਾ, ਮੇਰੀਆਂ ਪਿੱਦੀ ਦੇ ਕਾਲਜ ਦੇ ਵਿੱਚ ਫੋਟੋਆਂ ਵੀ ਲੱਗੀਆਂ, ਮੈਂ ਇਹਦੇ ਮਗਰ ਜਾਂਦਾ ਰਿਹਾ ਵਾਂ। ਤੇ ਉੱਥੇ ਮਤਲਬ ਕਿ ਸਾਡੀਆਂ ਇਹਦਾ ਉਦੋਂ ਉਸ ਟਾਈਮ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਤੇ ਸਾਢੇ ਤਿੰਨ ਲੱਖ ਰੁਪਏ ਦੇ ਲਾਗੇ ਚਾਗੇ ਲੱਗਾ, ਜਿਹੜਾ ਅੱਜ ਪੰਜ ਲੱਖ ਰੁਪਈਆ ਬਣਦਾ ਹੋਣਾ ਵਾ। ਉਹਦੇ ਵਿੱਚ ਡੈਡੀ ਨੇ ਤੇ ਮੈਂ ਮਿਹਨਤਾਂ ਕਰ ਕਰਕੇ, ਮਜ਼ਦੂਰੀਆਂ ਕਰ ਕਰਕੇ ਇਹਦੇ ਮਗਰ ਪੈਸਾ ਲਾਇਆ।
ਤੁਸੀਂ ਭਰਾ ਕੀ ਕੰਮ ਕਰਦੇ ਤੁਹਾਡਾ?
ਅਸੀਂ ਦੋਵੇਂ ਲੇਬਰ ਕਰਦੇ ਆ।
father ਬੋਲਿਆ ਉਹਨੇ।
ਪਿਓ ਧੀ ਦਾ ਲ- ਜਗ੍ਹਾ ਦਾ ਰੌਲਾ ਵਾ। ਪਿਓ ਨੇ ਇਲਜ਼ਾਮ ਲਾਇਆ ਕਿ ਮੇਰਾ ਛੇ ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ, ਜੋ ਕਿ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਉਹਨਾਂ ਦੋਵਾਂ ਨੂੰ ਹਦਾਇਤ ਕੀਤੀ ਕਰ ਦਿੱਤੀ ਹੈ ਵੀ ਉਹ ਆਪਣੇ ਕੋਰਟ 'ਚ ਮਸਲਾ ਜਾਣ ਜਾਂ ਮਾਲ ਮਹਿਕਮੇ ਕੋਲ ਜਾਣ।